Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਬਿਲਕੁਲ ਨੌਜਵਾਨਾਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਪਾ ਲਿਆ ਗਿਆ ਆ ਤੇ ਤਸਵੀਰਾਂ 'ਚ ਦੇਖ ਪਾ ਰਹੇ ਹੋਵੋਗੇ, SHO ਥਾਣਾ ਮਲੌਦ ਸਤਨਾਮ ਸਿੰਘ ਵੀ ਮੌਜੂਦ ਨੇ। ਗੱਲਬਾਤ ਕਰ ਲੈਂਦੇ ਉਹਨਾਂ ਦੇ ਨਾਲ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਅੱਗ ਹੈ ਜਿਹੜਾ ਲੱਗਣ ਦਾ ਕੀ ਕਾਰਨ ਹੋ ਸਕਦਾ ਹੈ। ਤੇ ਤਸਵੀਰਾਂ 'ਚ ਦੇਖ ਪਾ ਰਹੇ ਹੋ, ਨੌਜਵਾਨਾਂ ਦੇ ਵੱਲੋਂ ਅੱਗ ਤੇ ਕਾਬੂ ਜਿਹੜਾ ਹੈਗਾ ਆ ਉਹ ਪਾ ਲਿਆ ਗਿਆ ਹੈ। ਤੇ ਸਰ, ਜਿਹੜੀ ਅੱਗ ਲੱਗੀ ਹੋਈ ਸੀ, ਇਹ ਕਦੋਂ ਕੁ ਲੱਗੀ ਸੀ ਇਹ?
ਇਹ ਆਹੀ ਅੱਧਾ ਘੰਟਾ ਪਹਿਲਾਂ ਲੱਗੀ ਸੀ ਸਾਨੂੰ।
ਠੀਕ ਹੈ ਜੀ।
ਤੇ ਤਰਪਾਲਾਂ ਪਈਆਂ ਸੀਗੀਆਂ ਫਾਇਰ ਵਾਲਾਂ ਦੀਆਂ, ਆਪਣੇ FCI ਦੀਆਂ।
ਠੀਕ ਹੈ ਜੀ।
ਉਹਨਾਂ ਨੂੰ ਲੱਗੀ ਸੀ, ਲੇਕਿਨ ਪਿੰਡ ਕੂਹਲੀ ਖੁਰਦ ਦੀ ਜਿਹੜੀ ਇੱਕ ਨਾ ਆਈ ਸੀ ਮਿੰਨੀ ਫਾਇਰ ਬ੍ਰਿਗੇਡ ਬਣਾਈ ਪਿੰਡ ਵਾਲਿਆਂ ਨੇ।
ਠੀਕ ਹੈ ਜੀ।
ਤੇ ਉਹਨਾਂ ਦੇ ਸਹਿਯੋਗ ਸਦਕਾ ਜਿਹੜਾ ਤੇ ਕਾਬੂ ਪਾ ਲਿਆ।
ਠੀਕ ਹੈ ਜੀ। ਇਹ ਕਾਰਨ ਦਾ ਪਤਾ ਲੱਗ ਸਕਿਆ ਸਰ, ਕਿਉਂ ਲੱਗੀ ਅੱਗ ਇੱਥੇ?
ਨਹੀਂ, ਕਾਰਨ ਦਾ ਨਹੀਂ ਕੋਈ ਪਤਾ ਲੱਗਿਆ, ਨਹੀਂ। ਇਹ ਬਾਅਦ ਚੋਂ FCI ਦੇਖ ਲੈਣਗੇ ਕੀ ਹੋਇਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਸਿੱਧੀਆਂ ਤਸਵੀਰਾਂ, ਮਲੌਦ ਦੀ ਪੁਲਿਸ ਦੀ ਜਿਹੜੀ ਤੈਨਾਤੀ ਆ, ਬਿਲਕੁਲ ਮੁਸਤੈਦੀ ਦੇ ਨਾਲ ਇਹਨਾਂ ਦੇ ਵੱਲੋਂ ਕੰਮ ਕੀਤਾ ਗਿਆ। ਉਰੇ ਬੁਲਾ ਕੇ ਸਾਰਿਆਂ ਨੂੰ ਜਿਹੜਾ ਹੈਗਾ ਆ ਉਹ ਅੱਗ ਦੇ ਉੱਪਰ ਕਾਬੂ ਪਾ ਲਿਆ ਗਿਆ ਹੈ, ਸ਼ੁਕਰ ਹੈ। ਪਰ ਕਿਤੇ ਨਾ ਕਿਤੇ ਜਿਹੜੇ ਪਿੰਡ ਦੇ ਨੌਜਵਾਨ ਨੇ ਉਹਨਾਂ ਦੇ ਵੱਲੋਂ ਵੀ, ਆਹ ਨੌਜਵਾਨ ਨੇ ਜਿਨ੍ਹਾਂ ਨੇ ਪੂਰਾ ਚੰਗੇ ਤਰੀਕੇ ਦੇ ਨਾਲ ਅੱਗ ਦੇ ਉੱਪਰ ਕਾਬੂ ਪਾਇਆ ਨੌਜਵਾਨਾਂ ਨੇ। ਵੀਰੇ, ਕਾਰਨ ਕੀ ਮੰਨਦੇ ਹੋ ਅੱਗ ਲੱਗਣ ਦਾ?
ਗ੍ਰਿਡ ਤੋਂ ਲੱਗੀ ਆ, ਗ੍ਰਿਡ ਤੋਂ ਲੱਗੀ ਯਾਰ।
ਗ੍ਰਿਡ ਤੋਂ ਲੱਗੀ?
ਗ੍ਰਿਡ ਚੋਂ ਲੱਗੀ ਆ 2 ਵਜੇ ਅੱਗ, ਫੇਰ ਬੁਝਾਈ ਵੀ ਅਸੀਂ।
ਬੁਝਾਈ ਵੀ ਸੀ ਅਸੀਂ। ਉਦੋਂ ਬਾਅਦ ਫੇਰ ਸ਼ੁਰੂ ਹੋ
ਅੱਗ ਬੁਝਾ ਕੇ ਉਦੋਂ ਬਾਅਦ 2:30 ਵਜੇ ਦੁਬਾਰੇ ਅੱਗ ਫੇਰ
ਲੱਗ ਗਈ।
ਲੱਗਦਾ ਵੀ ਤੁਹਾਨੂੰ ਮਲੌਦ ਦੇ ਵਿੱਚ ਫਾਇਰ ਬ੍ਰਿਗੇਡ ਦੀ ਲੋੜ ਹੈਗੀ ਇੱਥੇ?
ਹੈਗੀ ਆ ਜੀ, ਹਾਂ ਹੈਗੀ ਆ। ਦੇਖੋ ਹੁਣ ਜੇ ਕੋਈ ਵੱਡੀ ਦੁਰਘਟਨਾ ਹੋ ਜਾਂਦੀ, ਇੱਥੇ ਆ ਬੇਰ ਕਲਾਂ ਤੋਂ ਆਏ ਨੇ ਮੁੰਡੇ, ਆ ਟੈਂਕੀ, ਛੋਟੀ ਟੈਂਕੀ ਲੈ ਕੇ ਇਹਦੇ ਨਾਲ ਕਾਬੂ ਕਰੀ ਆ।
ਕੂਹਲੀ ਤੋਂ।
ਕੂਹਲੀ ਤੋਂ। ਹਾਂ, ਇੱਥੇ ਜ਼ਰੂਰੀ ਆ ਬੜੀ ਗੱਡੀ।
ਇਹ ਕੂਹਲੀ ਕਲਾਂ ਤੋਂ ਆਏ ਨੇ, ਕਿੱਥੋਂ?
ਕੂਹਲੀ ਖੁਰਦ ਤੋਂ ਆਏ ਨੇ।
ਬਿਲਕੁਲ, ਕੂਹਲੀ ਖੁਰਦ ਦੇ ਨੌਜਵਾਨਾਂ ਦਾ ਬਹੁਤ ਵਧੀਆ ਉਪਰਾਲਾ। ਕੂਹਲੀ ਖੁਰਦ ਦੇ ਨੌਜਵਾਨ ਨੇ ਜਿਹੜੇ, ਉਹਨਾਂ ਦੇ ਵੱਲੋਂ ਆ ਦੇਖੋ ਅੱਗ ਬੁਝਾਉਣ ਦੇ ਵਿੱਚ ਮਦਦ ਕੀਤੀ ਗਈ ਹੈ। ਪਰ ਉੱਥੇ ਹੀ ਕਿਤੇ ਨਾ ਕਿਤੇ ਇੱਕ ਸਵਾਲੀਆ ਚਿੰਨ੍ਹ ਖੜਾ ਹੁੰਦਾ ਮਲੌਦ ਦੇ ਉੱਪਰ ਕਿ ਜਿਹੜਾ ਹੈਗਾ ਆ ਇਹਨਾਂ ਦੇ ਵੱਲੋਂ ਕੋਈ ਇੱਥੇ ਅਜਿਹਾ ਕੋਈ ਸਾਰਥਕ ਪ੍ਰਬੰਧ ਨਹੀਂ ਕੀਤਾ ਗਿਆ। ਬਿਲਕੁਲ ਸਿੱਧੀਆਂ ਤਸਵੀਰਾਂ ਦੇਖ ਪਾ ਰਹੇ ਹੋ ਤੁਸੀਂ, ਕੂਹਲੀ ਕਲਾਂ ਦੇ ਨੌਜਵਾਨ ਨੇ ਜਿਹੜੇ ਅੱਗ ਬੁਝਾ ਰਹੇ ਨੇ ਇੱਥੇ। ਤੇ ਨਗਰ ਪੰਚਾਇਤ ਮਲੌਦ ਦੇ ਵੱਲੋਂ ਵੀ ਜਿਹੜਾ ਹੈਗਾ ਆ ਉਹ ਯੋਗਦਾਨ ਦਿੱਤਾ ਜਾ ਰਿਹਾ ਵਾ। ਤਸਵੀਰਾਂ 'ਚ ਦੇਖ ਪਾ ਰਹੇ ਹੋ ਤੁਸੀਂ। ਤੇ ਅੱਗ ਲੱਗਣ ਦਾ ਜਿਹੜਾ ਸਾਰਥਕ ਕਾਰਨ ਆ ਉਹ ਬਿਲਕੁਲ ਕੋਈ ਹਜੇ ਸਾਹਮਣੇ ਨਹੀਂ ਆਇਆ, ਪਰ ਨੌਜਵਾਨਾਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਹੈ ਜਿਹੜਾ ਉਹ ਪਾ ਲਿਆ ਗਿਆ ਵਾ ਇਸ ਵੇਲੇ। ਤੇ ਗੱਲ ਕਰਨ ਦੀ ਕੋਸ਼ਿਸ਼ ਵੀ ਕਰਦੇ ਆ ਨੌਜਵਾਨਾਂ ਦੇ ਨਾਲ। ਇਹ ਤਰਪਾਲਾਂ ਸੀ ਜਿਹੜੀਆਂ ਇਹਨਾਂ ਦੀ ਪਲਾਸਟਿਕ ਦੀਆਂ, ਉਹਦੇ ਅੱਗ ਲੱਗੀ ਸੀ। ਵੀਰ ਜੀ, ਇਹ ਅੱਗ ਕਦੋਂ ਲੱਗੀ ਸੀ ਜੀ ਇਹ?
ਪਤਾ ਨਹੀਂ, ਅਸੀਂ ਹੁਣੀ ਆਏ ਹਾਂ ਇਸ ਤਾਂ ਬੁਝਾਉਣ।
ਕਿਹੜਾ ਪਿੰਡ ਆ ਤੁਹਾਡਾ?
ਲੋਕਲ ਹੀ, ਮਲੌਦ ਹੀ।
ਮਲੌਦ ਹੀ ਲੋਕਲ, ਠੀਕ ਹੈ।
ਤੇ ਕਿਤੇ ਨਾ ਕਿਤੇ ਕੋਈ ਨੁਕਸਾਨ ਦਾ ਕਾਰਨ, ਵੱਡਾ ਨੁਕਸਾਨ ਹੋਣੋਂ ਜਿਹੜਾ ਅੱਜ ਬਚ ਗਿਆ। ਪਰ ਉੱਥੇ ਹੀ ਇੱਕ ਬਹੁਤ ਹੀ ਸਵਾਲੀਆ ਚਿੰਨ੍ਹ ਇਹ ਵੀ ਹੈ ਕਿ ਬਈ ਮਲੌਦ ਦੇ ਵਿੱਚ ਫਾਇਰ ਬ੍ਰਿਗੇਡ ਆ ਜਿਹੜੀ ਉਹ ਹੋਣੀ ਚਾਹੀਦੀ ਆ। ਤੇ ਕਸਬਾ ਮਲੌਦ ਹੈ ਜਿਹੜਾ ਲਗਭਗ ਇਹਨੂੰ 35 ਤੋਂ 40 ਪਿੰਡ ਨੇ ਜਿਹੜੇ ਉਹ ਪੈਂਦੇ ਨੇ ਆਲੇ ਦੁਆਲੇ ਨੂੰ ਜੇਕਰ ਆਪਾਂ ਦੇਖੀਏ। ਵੀਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਠਾਕਰ ਸਿੰਘ ਆ ਜੀ।
ਠਾਕਰ ਸਿੰਘ ਜੀ, ਕਿੱਥੋਂ ਆਏ ਤੁਸੀਂ?
ਕੂਹਲੀ ਖੁਰਦ ਪਿੰਡ ਆ ਜੀ।
ਅੱਛਾ, ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਅੱਗ ਲੱਗੀ ਹੋਈ ਆ?
ਕਰਤਾਰਪੁਰ ਪਿੰਡ ਕਣਕ ਨੂੰ ਅੱਗ ਲੱਗੀ ਹੋਈ ਸੀਗੀ।
ਠੀਕ ਆ।
ਘਲੋਟੀਆ ਰਸਤੇ ਤੇ ਅਸੀਂ ਉੱਥੇ ਅੱਗ ਬੁਝਾਉਣ ਗਏ ਸੀ, ਉੱਥੇ ਅੱਗ ਜਦੋਂ ਕੰਟਰੋਲ ਆ ਗਈ, ਫਿਰ ਸਾਨੂੰ ਦਿਖਿਆ ਵੀ ਇੱਥੇ ਧੂੰਆਂ ਨਿਕਲ ਰਿਹਾ ਬਹੁਤ।
ਠੀਕ ਹੈ।
ਸਾਨੂੰ ਲੱਗਿਆ ਵੀ ਬੇਰ ਆ।
ਠੀਕ ਹੈ।
ਜਦੋਂ ਬੇਰ ਤੋਂ ਅੱਗੇ ਆਏ, ਪਤਾ ਲੱਗਿਆ ਮਲੌਦ ਆ, ਫਿਰ ਤਾਂ ਅਸੀਂ ਉਰੇ ਪਹੁੰਚ ਗਏ।
ਠੀਕ ਹੈ।
ਉੱਥੇ ਅੱਗ ਬੁਝਾ ਕੇ ਆ ਰਹੇ, ਉੱਥੇ ਵੀ 1.5-2 ਏਕੜ ਕਣਕ ਮੱਚ ਗਈ, ਬਾਕੀ ਨਾੜ ਮੱਚ ਗਿਆ 20 ਏਕੜ ਦੇ ਕਰੀਬ।
ਇਹ ਸਪੈਸ਼ਲ ਤੁਹਾਡੀ ਡਿਊਟੀ ਲੱਗੀ ਹੈ ਜਾਂ ਤੁਸੀਂ ਸੇਵਾ ਹੀ ਕਾਰਜ ਕਰਦੇ ਹੋ?
ਸੇਵਾ ਕਰਦੇ ਹਾਂ ਜੀ ਅਸੀਂ। ਆਹ ਪੰਚਾਇਤ ਦੀ ਟੈਂਕੀ ਆ, ਅਸੀਂ ਆਹ ਫੰਡ ਇਕੱਠਾ ਕਰਕੇ ਇਹਦੇ ਵਿੱਚ ਲਾਇਆ ਹੋਇਆ ਸਾਰਾ ਸਿਸਟਮ ਪੰਚਾਇਤ ਵੱਲੋਂ ਲਵਾਇਆ ਹੋਇਆ ਆ। ਇਹ ਹੁਣ ਮੁੰਡੇ ਨੌਜਵਾਨ ਆ ਖੜਾ ਮੁੰਡਾ ਆਹ ਖੜਾ, ਪੰਜ ਚਾਰ ਹੋਰ ਨੇ, ਪੱਕੀ ਸਾਡੀ ਡਿਊਟੀ ਆ, ਜਿੱਥੇ ਕਿਤੇ ਅੱਗ ਲੱਗਦੀ ਉੱਥੇ ਪਹੁੰਚਦੇ ਹਾਂ ਅਸੀਂ।
ਪਹੁੰਚ ਗਏ ਹੋ।
ਹਾਂਜੀ।
ਆਲੇ ਦੁਆਲੇ ਕਿੰਨੇ ਕਿਲੋਮੀਟਰ ਕਵਰ ਕਰ ਲੈਂਦੇ ਤੁਸੀਂ?
ਕਿੱਥੇ ਤੱਕ ਵੀ ਹੋ ਜਾਂਦੀ ਹੈ ਜੀ, ਜਿੱਥੋਂ ਪਤਾ ਲੱਗਦਾ ਪਹੁੰਚ ਜਾਂਦੇ ਆ ਬਸ।
ਠੀਕ ਹੈ। ਇਹ ਸੀ ਠਾਕਰ ਸਿੰਘ ਕੂਹਲੀ ਖੁਰਦ ਤੋਂ। ਬਹੁਤ ਸੋਹਣਾ ਉਪਰਾਲਾ, ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਅਜਿਹੇ ਨੌਜਵਾਨਾਂ ਨੂੰ ਸਨਮਾਨ ਕਰਨ ਦੀ ਵੀ ਗੱਲ ਹੈ ਜਿਹੜੀ ਉਹ ਹੋਣੀ ਚਾਹੀਦੀ ਆ। ਬਹੁਤ ਸੋਹਣਾ ਉਪਰਾਲਾ, ਖੁਦ ਪੈਸੇ ਇਕੱਠੇ ਕਰਕੇ ਟਰੈਕਟਰ ਦੇਖੋ ਆਪਣਾ ਸਾਧਨ ਯੂਜ਼ ਕਰਕੇ ਇਹ ਜਿੱਥੇ ਵੀ ਕਿਤੇ ਅਜਿਹੀ ਅਣਸੁਖਾਵੀਂ ਘਟਨਾ ਵਾਪਰਦੀ ਹੈ, ਜਿੱਥੇ ਵੀ ਕਿਤੇ ਕੋਈ ਅੱਗ ਲੱਗਣ ਦੀ ਗੱਲ ਵਾਪਰਦੀ ਹੈ, ਤਾਂ ਇਹ ਪਿੰਡਾਂ ਦੇ ਵਿੱਚ ਜਾ ਕੇ ਇਹ ਨੌਜਵਾਨ ਅੱਗ ਬੁਝਾਉਣ ਦਾ ਕੰਮ ਕਰਦੇ ਨੇ ਤੇ ਇਹ ਬਹੁਤ ਵਧੀਆ ਉਪਰਾਲਾ। ਪਰ ਰੱਬ ਦਾ ਸ਼ੁਕਰ ਹੈ ਕਿ ਜਿਹੜੀ ਮਲੌਦ ਗੋਦਾਮ ਦੇ ਵਿੱਚ ਅੱਗ ਲੱਗੀ ਸੀ, ਉਹਦੇ ਤੇ ਕਾਬੂ ਪਾ ਲਿਆ ਗਿਆ ਹੈ। ਤੇ ਉੱਥੇ ਹੀ ਸ਼ਲਾਘਾ ਕੂਹਲੀ ਖੁਰਦ ਪਿੰਡ ਦੀ ਹੈ, ਸਲੂਟ ਹੈ ਅਜਿਹੇ ਪਿੰਡ ਨੂੰ ਜਿੱਥੇ ਅਜਿਹੇ ਨੌਜਵਾਨ ਰਹਿੰਦੇ ਨੇ, ਜਿਹੜੇ ਪਹਿਲਾਂ ਬੇਰ ਇਹਨਾਂ ਦੇ ਦੱਸਣ ਮੁਤਾਬਕ ਕਰਤਾਰਪੁਰ ਅੱਗ ਲੱਗੀ ਹੋਈ ਸੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਸ਼ਾਇਦ ਬੇਰ ਅੱਗ ਲੱਗੀ ਹੋਈ ਹੈ, ਪਰ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਮਲੌਦ ਗੋਦਾਮ ਦੇ ਵਿੱਚ ਅੱਗ ਲੱਗੀ ਹੋਈ ਹੈ ਤਾਂ ਇਹ ਤੁਰੰਤ ਐਕਸ਼ਨ ਲੈਂਦੇ ਹੋਏ ਇੱਥੇ ਪਹੁੰਚੇ ਨੇ। ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਮੈਂ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਅਜਿਹੇ ਨੌਜਵਾਨਾਂ ਨੂੰ ਸਨਮਾਨਿਤ ਕੀਤਾ ਜਾਣਾ ਚਾਹੀਦਾ ਹੈ। ਹੁਣ ਦੇਖੋ ਇੱਧਰ ਜਿਹੜੇ ਦਰਖਤ ਸੀਗੇ ਉਹ ਬਿਲਕੁਲ ਮੱਚ ਚੁੱਕੇ ਨੇ। ਇਹ ਦਰਖਤ ਨੇ ਜਿਹੜੇ ਬੜੇ ਵਧੀਆ ਸੀ ਦਰਖਤ, ਪਰ ਉਹ ਤੁਹਾਡੇ ਸਾਹਮਣੇ ਤਸਵੀਰਾਂ ਦੇ ਵਿੱਚ ਅੱਗ ਲੱਗਣ ਦੇ ਕਾਰਨ ਇਹ ਦਰਖਤ ਨੇ ਜਿਹੜੇ ਉਹ ਮੱਚ ਚੁੱਕੇ ਨੇ। ਫਿਲਹਾਲ ਅੱਗ ਦੇ ਉੱਪਰ ਕਾਬੂ ਜਿਹੜਾ ਪਾ ਲਿਆ ਗਿਆ ਵਾ ਤੇ ਗੱਲਬਾਤ ਹੋਰ ਵੀ ਕਰ ਲੈਂਦੇ ਵੀਰ ਜੀ ਉਹਨਾਂ ਨਾਲ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਚਰਨ ਸਿੰਘ।
ਕਿਹੜੀ ਜਗ੍ਹਾ ਤੋਂ ਜੀ ਤੁਸੀਂ?
ਅਸੀਂ ਤਾਂ ਕੂਹਲੀ ਤੋਂ।
ਕੂਹਲੀ ਤੋਂ ਹੈ ਜੀ। ਅੱਛਾ, ਫਿਰ ਅੱਗ ਬੁਝਾਉਣ ਦਾ ਕੰਮ ਤੁਹਾਡਾ ਹੀ, ਤੁਸੀਂ ਨਾਲ ਹੀ ਹੋ ਇਹਨਾਂ ਦੇ?
ਹਾਂ, ਹਾਂ।
ਠੀਕ ਹੈ, ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਅੱਗ ਲੱਗੀ ਹੈ ਇਦਾਂ?
ਪਹਿਲਾਂ ਕਰਤਾਰਪੁਰ ਲੱਗੀ ਹੋਈ ਸੀ, ਫਿਰ ਅਸੀਂ ਇੱਧਰ ਧੂੰਆਂ ਦੇਖ ਕੇ ਆਹ ਨਾਲ ਲੈ ਕੇ ਆ ਗਏ।
ਠੀਕ ਹੈ, ਇਹ ਪੂਰੀ ਟੀਮ ਆਪਣੇ ਕੂਹਲੀ ਦੀ ਆ?
ਹਾਂ, ਕੂਹਲੀ ਦੀ ਆ।
ਇਹ ਨੌਜਵਾਨ ਨੇ ਕੂਹਲੀ?
ਕੂਹਲੀ ਖੁਰਦ ਦੀ।
ਕੂਹਲੀ ਖੁਰਦ ਦੀ ਪੂਰੀ ਇਹ ਟੀਮ ਆ, ਨੌਜਵਾਨ ਨੇ ਸਾਰੇ, ਤੇ ਇਹਨਾਂ ਨੂੰ ਸਲੂਟ ਆ ਕਿ ਇਹ ਬਹੁਤ ਸੋਹਣਾ ਜਿਹੜਾ ਕੰਮ ਆ ਉਹ ਕਰ ਰਹੇ ਨੇ। ਤੇ ਜਿਹੜਾ ਟਰੈਕਟਰ ਹੈ, ਇਹ ਟਰੈਕਟਰ ਟਰਾਲੀ ਕਿਹਨਾਂ ਦਾ ਹੈ?
ਇਹ ਐਮਪੀ ਕੋਟੇ ਚੋਂ ਉਹ ਆਈ ਹੋਈ ਆ,
ਟੈਂਕੀ।
ਠੀਕ ਹੈ, ਤੇ ਇਹ ਟਰੈਕਟਰ ਨਿੱਜੀ ਟਰੈਕਟਰ ਹੈ ਕਿਸੇ ਦਾ?
ਹਾਂ ਹਾਂ।
ਠੀਕ ਹੈ, ਫਿਰ ਤੁਸੀਂ ਆ ਜਿਹੜਾ ਟਾਈਮ ਹੁੰਦਾ ਇਹਦੇ ਵਿੱਚ ਕਿਤੇ ਵੀ ਜਾਂਦੇ ਹੋ ਅੱਗਾ?
ਭਰ ਕੇ ਕਢਾਉਂਦੇ ਆ ਉਹਨਾਂ ਪਿੰਡ 'ਚ।
ਅੱਛਾ ਜੀ।
ਫਿਰ ਜਿੱਥੇ ਅੱਗ ਲੱਗਦੀ ਆ।
ਠੀਕ ਹੈ, ਉੱਥੇ ਚਲੇ ਜਾਣਾ। ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਸਿੱਧੀਆਂ ਤਸਵੀਰਾਂ, ਅੱਗ ਦੇ ਉੱਪਰ ਕਾਬੂ ਪਾ ਲਿਆ ਗਿਆ ਜਿਹੜਾ ਗੋਦਾਮ ਦੇ ਵਿੱਚ ਅੱਗ ਲੱਗੀ ਸੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ ਬਹੁਤ ਬਹੁਤ।
ਕੀ ਹਾਲ ਹੈ ਮਾਲਕ ਜੀ? ਕਰ ਲਈ ਰਿਕਾਰਡਿੰਗ।